ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪੰਦਰਾਂ ਤਰੀਕ ਹੋ ਗਈ ਹੈ, ਸਵੇਰ ਦੇ ਵੱਜ ਗਏ ਨੇ ਸੱਤ ਤੇ ਅੱਜ ਹੋਣੇ ਭੈਣ ਦੇ ਆਨੰਦ ਕਾਰਜ ਤੇ ਬਾਕੀ ਜਿਹੜੀਆਂ ਰਸਮਾਂ ਹੋਣੀਆਂ ਪੈਲਸ ਦੇ ਵਿੱਚ ਹੀ ਹੋਣਗੀਆਂ ਜਾ ਕੇ, ਤੇ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ ਅੱਜ ਆਨੰਦ ਕਾਰਜ ਤੇ ਪੈਲਸ ਦਾ। ਤੇ ਹੁਣ ਆਪਾਂ ਹੁੰਨੇ ਆ ਰੈਡੀ, ਬਾਕੀ ਸਾਰੇ ਤਿਆਰ ਹੋਈ ਜਾਂਦੇ ਆ ਤੇ ਮੈਂ ਰਹਿਣਾ ਹੈਗਾ ਤੇ ਸਾਹਿਬ ਰਹਿੰਦਾ ਅਜੇ। ਤੇ ਚਲੋ ਫਿਰ ਆਪਾਂ ਤਿਆਰ ਹੋ ਜਾਈਏ ਤੇ ਫਿਰ ਆਪਾਂ ਚੱਲਦੇ ਹੈਗੇ ਗੁਰਦੁਆਰਾ ਸਾਹਿਬ। ਜਿਹੜਾ ਦੇਖਦਾ ਗੁਰਦੁਆਰਾ ਸਾਹਿਬ ਸਮਾਨ ਆ ਜਾਂ ਰੁਮਾਲਾ ਸਾਹਿਬ, ਉਹ ਆਪਾਂ ਪਹੁੰਚਾਤਾ ਸੀਗਾ ਤੇ ਉਹ ਬਾਬਾ ਜੀ ਸਾਰੇ ਆਪੇ ਰੈਡੀ ਕਰ ਲੈਣਗੇ। ਤੇ ਬਸ ਆਪਾਂ ਨੂੰ ਮੈਨੂੰ ਲੱਗਦਾ ਹੈਗਾ ਬਾਰਾਂ ਕੁ ਵਜੇ ਤੋਂ ਪਹਿਲਾਂ ਬਰਾਤ ਆ ਜਾਊਗੀ ਤੇ ਆਨੰਦ ਕਾਰਜ ਤੁਹਾਨੂੰ ਦਿਖਾਵਾਂਗੇ ਫਿਰ। ਚਲੋ ਫਿਰ ਹੁੰਨੇ ਆ ਤਿਆਰ ਆਪਾਂ।
ਸਾਢੇ ਤਿੰਨ ਸੌ ਰੁਪਏ ਦਾ ਹੈ।
ਹਾਂਜੀ ਦੋਸਤੋ, ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਤੇ ਬਸ ਬਰਾਤ ਪਹੁੰਚਣ ਵਾਲੀ ਹੈਗੀ, ਸਾਢੇ ਗਿਆਰਾਂ ਹੋ ਗਏ ਤੇ ਆਪਣੇ ਭੈਣ ਵੀ ਆ ਗਈ, ਬਾਕੀ ਪਰਿਵਾਰਕ ਮੈਂਬਰ ਵੀ ਆ ਗਏ ਤੇ ਚਾਹ ਪਾਣੀ ਪੀ ਲਿਆ। ਹੁਣ ਆਪਾਂ ਉਹਨਾਂ ਦੀ ਉਡੀਕ ਕਰ ਰਹੇ ਹੈਗੇ ਆ, ਫਿਰ ਆਨੰਦ ਕਾਰਜ ਸ਼ੁਰੂ ਹੋਣੇ ਹੈਗੇ ਆ। ਤੇ ਥੋੜ੍ਹੇ ਜਿਹੇ ਲੇਟ ਹੀ ਆ, ਟਾਈਮ ਤਾਂ ਆਪਾਂ ਸਹੀ ਦਿੱਤਾ ਸੀ ਉਹਨਾਂ ਨੂੰ, ਪਰ ਹੋ ਜਾਂਦੇ ਆ ਚਲੋ ਟ੍ਰੈਫਿਕ 'ਚ ਕਈ ਵਾਰ ਸਟੂਡੀਓ ਵੀ ਟਾਈਮ ਲਵਾ ਦਿੰਦਾ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ, ਫਿਰ ਆਨੰਦ ਕਾਰਜ ਹੋਣਗੇ।
ਆ ਮਗਰਾਬੀ ਜੀ ਦੀ ਫੋਟੋ ਖਿੱਚੀ ਆ ਜਾਂਦੀ।
ਕਿਤੇ
ਮੈਂ ਕਹਿੰਦਾ ਵੀ ਨਾ ਸਗੀਰੀ ਤੂੰ ਤਾਂ ਕੰਮ ਖਰਾਬ ਕਰਤਾ ਹੀ ਆ ਮੇਰੇ।
ਮੋਰ ਵਰਗੀ ਲੱਗਦੀ ਆ।
ਹੂੰ
ਵਾੜੇ 'ਚ ਕੱਚੀ 'ਚ ਬੈਠ ਕੇ।
ਅੰਦਰ ਨੂੰ ਹੋ ਜਾਓ, ਉਧਰ ਆ ਜਾਓ।
ਬਸ ਦੋਸਤੋ, ਹੁਣ ਆਨੰਦ ਕਾਰਜ ਦੀ ਰਸਮ ਹੋਊਗੀ ਤੇ ਆਪਾਂ ਵੀ ਮੱਥਾ ਟੇਕਦੇ ਹੈਗੇ ਹਾਂ, ਚੱਲਦੇ ਹਾਂ ਦਰਬਾਰ ਸਾਹਿਬ।
ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮ ਪੈਲਸ ਦੇ ਵਿੱਚ ਅਗਲੀ ਰਸਮ ਉਹ ਹੋਵੇਗੀ। ਸਾਰੀਆਂ ਹੀ ਸਾਧ ਸੰਗਤਾਂ ਦਾ ਭਾਈ ਰਜਿੰਦਰ ਸਿੰਘ ਜੀ, ਉਹਨਾਂ ਦੇ ਸਾਰੇ ਹੀ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਾਰੀਆਂ ਸਾਧ ਸੰਗਤਾਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਇੱਕ ਵਾਰ ਬੇਨਤੀ ਹੈ ਭਾਈ ਰਜਿੰਦਰ ਸਿੰਘ ਜੀ ਵੱਲੋਂ ਭਾਈ ਪੱਲਾ ਉਹ ਛਡਾਇਆ ਜਾਵੇ। ਲੜਕੇ ਤੇ ਲੜਕੀ ਨੂੰ ਬੇਨਤੀ ਹੈ, ਮੱਥਾ ਟੇਕ ਕੇ ਭਾਈ ਪਿੱਛੇ ਬੈਠਣ ਦੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ। ਰਿਬਨ ਕਟਾਈ ਦੀ ਰਸਮ ਹੋ ਰਹੀ ਹੈ ਦੋਸਤੋ। ਲਓ ਜੀ, ਭੈਣ ਜਾ ਰਹੀ ਹੈ, ਵਿਦਾਈ ਹੋ ਰਹੀ ਹੈ। ਫ੍ਰੀ ਟਾਈਮ ਮਸਤੀ ਚੱਲ ਰਹੀ ਹੈ ਦੋਸਤੋ। ਹੁਣ ਆਪਾਂ ਬਿਲਕੁਲ ਫ੍ਰੀ ਹੋ ਗਏ ਸੀ ਮੈਰਿਜ ਚੋਂ ਆ ਕੇ। ਕਹਿੰਦੇ ਵੀ ਆਪਾਂ ਮਸਤੀ ਕਰਨੀ ਹੈ। ਮਾਮਾ, ਭਾਂਜੇ, ਭਾਂਜੀਆਂ ਸਭ ਮਸਤੀ ਕਰੀ ਜਾਂਦੇ ਆ। ਹਾਂਜੀ ਦੋਸਤੋ, ਆਪਣਾ ਕੱਲ੍ਹ ਦਾ ਸਮਾਗਮ ਬਹੁਤ ਸੋਹਣਾ ਨਿਬੜ ਗਿਆ ਸੀਗਾ ਅਤੇ ਬਾਰਾਂ ਕੁ ਵਜੇ ਆਪਣੀ ਬਰਾਤ ਪੌਣੇ ਕੁ ਬਾਰਾਂ ਆ ਗਈ ਸੀਗੀ ਅਤੇ ਸਾਢੇ ਕੁ ਬਾਰਾਂ ਨੂੰ ਹੋ ਗਏ ਸੀ ਆਨੰਦ ਕਾਰਜ। ਅਤੇ ਉਸ ਤੋਂ ਬਾਅਦ ਇੱਕ ਕੁ ਵਜੇ ਮੈਨੂੰ ਲੱਗਦਾ ਆਪਾਂ ਵੀ ਪਹੁੰਚ ਗਏ ਸੀ ਪੈਲਸ। ਫਿਰ ਭੈਣ ਨੇ ਚੇਂਜ ਚੂੰਜ ਕਰਿਆ ਅਤੇ ਚਾਹ ਪਾਣੀ ਪੀਤਾ ਅਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਦੋ ਕੁ ਵਜੇ ਇਹ ਬਹਿ ਗਏ ਸੀ ਤਿਆਰ ਹੋ ਕੇ ਅਤੇ ਚਾਰ ਸਾਢੇ ਚਾਰ ਨੂੰ ਵਧੀਆ ਆਪਣਾ ਸ਼ਗਨ ਹੋ ਗਿਆ ਸੀਗਾ। ਅਤੇ ਪੈਲਸ ਦੇ ਵਿੱਚ ਵੀ ਕੋਈ ਇੱਦਾਂ ਦੀ ਗੱਲ ਨਹੀਂ ਹੋਈ, ਕੋਈ ਲੜਾਈ ਝਗੜਾ ਨਹੀਂ, ਵਧੀਆ ਸੁੱਖ ਸ਼ਾਂਤੀ ਦੇ ਨਾਲ ਦੋਸਤਾਂ ਮਿੱਤਰਾਂ ਨਾਲ ਵਧੀਆ ਕਾਰਜ ਹੋ ਗਿਆ ਆਪਣਾ। ਅਤੇ ਤੁਰਨ 'ਚ ਤਾਂ ਥੋੜ੍ਹਾ ਜਿਹਾ ਲੇਟ ਹੋ ਗਏ ਕਿਉਂਕਿ ਫੋਟੋਗ੍ਰਾਫਰ ਬਹੁਤ ਟਾਈਮ ਲਵਾ ਦਿੰਦੇ ਹੈਗੇ, ਫੋਟੋ ਫੋਟੋ ਹੋਈਆਂ, ਵੀਡੀਓ ਵੀਡੀਓ ਬਣਾਉਣ ਲੱਗ ਗਏ ਆਪਦੀਆਂ, ਉਹਨਾਂ ਨੇ ਕਾਫੀ ਟਾਈਮ ਲਵਾਤਾ। ਅਤੇ ਸੱਤ ਕੁ ਵਜੇ ਬਸ ਆਪਾਂ ਪੈਲਸ ਦੇ ਵਿੱਚੋਂ ਸਵਾ ਕੁ ਸੱਤ ਵਾਪਸ ਆ ਗਏ ਸੀ ਘਰ ਅਤੇ ਭੈਣ ਚਲੀ ਗਈ ਸੀਗੀ, ਤਾਂ ਕਰਕੇ ਫਿਰ ਵਲੋਗ ਮੈਂ ਇੱਥੇ ਸਮਾਪਤ ਨਹੀਂ ਕਰ ਸਕਿਆ ਅਤੇ ਅੱਜ ਕਰ ਰਿਹਾ ਵਲੋਗ the and. ਅਤੇ ਠੀਕ ਹੈ ਦੋਸਤੋ, ਤੁਹਾਨੂੰ ਵਲੋਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।